ਅੱਜ ਖੀਰੇ ਟੁੱਟ ਰਹੇ ਸਾਡੇ, ਤੇ ਕਹਿਣਾ ਵੀ ਇਹ ਸਬਜ਼ੀ ਆ ਤੇ ਜ਼ਿਮੀਂਦਾਰ ਨੂੰ ਪਤਾ ਨਹੀਂ ਬਹੁਤ ਫਾਇਦਾ ਹੁੰਦਾ ਹੋਊਗਾ, ਪਰ ਇਹ ਚ ਵੀਰੋ ਫਾਇਦਾ ਕੋਈ ਨਹੀਂ। ਇਹ 500 ਰੁਪਈਏ ਕੁਇੰਟਲ ਕਹੇ, ਅੱਜ ਕਹਿੰਦੇ ਸੀ ਮੰਡੀ 'ਚ, ਹਨਾ, 500 ਰੁਪਈਏ ਕੁਇੰਟਲ ਕਹਿਣ ਡਿਆ ਸਾਨੂੰ। ਤੇ ਜਿਹੜੇ ਦੂਜੇ ਵੇਚਦੇ ਆ ਫੇਰਿਆਂ ਵਾਲੇ, ਉਹ 25-30 ਰੁਪਈਏ ਵੇਚਦੇ ਆ ਤੇ ਸਾਨੂੰ 17 ਰੁਪਏ ਦੀ ਖਾਲੀ ਬੋਰੀ ਪੈਂਦੀ ਆ ਤੇ 50-55 ਰੁਪਈਏ ਆ ਲੇਬਰ ਲੈਣ ਡਈ ਆ ਤੇ ਹੋਰ ਖਰਚੇ ਖੁਰਚੇ ਪਾ ਕੇ ਸਾਨੂੰ 800 ਰੁਪਈਏ ਕੁਇੰਟਲ ਘਰੋਂ ਪੈਣ ਡਿਆ ਤੇ 500 ਰੁਪਈਏ ਸਾਨੂੰ ਕੋਲੋਂ ਖੀਰੇ ਪੈਣ ਡਿਆ। ਤੇ ਜ਼ਿਮੀਂਦਾਰ ਭੁੱਖਾ ਮਰਦਾ ਇੱਥੇ, ਕੀ ਕਰੇ ਹੁਣ? ਵੇਚ ਕੇ ਜ਼ਮੀਨਾਂ ਬਾਹਰ ਨਾ ਜਾਵੇ ਤੇ ਕੀ ਕਰੇ? ਕੀ ਕਰੀਏ ਹੁਣ ਇੱਥੋਂ, ਹਨਾ? ਅਸੀਂ ਸਭ ਕੁਝ ਫਸਲ ਬੀਜ ਕੇ ਵੇਖ ਲਈ ਆ, ਸਾਰੀ ਘਾਟੇ 'ਚ ਫਸਲ ਜਾਂਦੀ ਆ, ਅਸੀਂ ਮਰਦਾ ਆ, ਫਾਹੇ ਨਾ ਲਵੇ ਤੇ ਕੀ ਕਰੇ? ਲੈ ਕੋਲੋਂ 500 ਰੁਪਈਏ ਲੈ ਤੇ 800 ਰੁਪਈਆ ਸਾਨੂੰ ਪੈਣ ਡਿਆ ਖੀਰਿਆਂ ਦਾ। ਤੇ ਉਹ ਜੇ ਤੁਸੀਂ, ਅਸੀਂ ਤੇ ਇਹ ਵੀ ਕਹਿੰਦੇ ਅਸੀਂ ਲੋਕਾਂ ਦੀ ਜਨਤਾ ਦੇ ਨਾਲ ਆ ਵੀ ਜੇ ਸਾਡੇ ਕੋਲ 500 ਨੂੰ ਲੈਂਦੇ, ਤੁਸੀਂ 700 ਨੂੰ ਵਿਚਾਰੇ ਗਰੀਬਾਂ ਦੂਜਿਆਂ ਨੂੰ ਪਿੰਡ 'ਚ ਵੇਚ ਦਿਓ, ਸ਼ਹਿਰਾਂ ਜਾ ਕੇ ਵੇਚੋ। ਉਹ ਜਨਤਾ ਨੂੰ ਤਾਂ ਤੰਗ ਨਾ ਕਰੋ। ਉਹ ਜ਼ਿਮੀਂਦਾਰ ਬਦਨਾਮ ਅਸੀਂ ਹੁੰਨੇ ਆ, ਕਹਿਣਾ ਖਰੇ ਜ਼ਿਮੀਂਦਾਰ ਵੇਚਦੇ ਹੋਣੇ ਮਹਿੰਗੇ, ਪਰ ਅਸੀਂ ਵੀਰੋ ਕੋਈ ਮਹਿੰਗੇ ਨਹੀਂ ਹੋਏ। ਅਸੀਂ ਤੁਹਾਡੇ ਜਨਤਾ ਦੇ ਨਾਲ ਆ। ਸਾਡੇ ਕੋਲ ਤਾਂ ਆਣ ਕੇ ਜਿਸ ਤਰ੍ਹਾਂ ਮਰਜ਼ੀ ਆ ਜਾਓ, 5 ਰੁਪਈਏ ਉਦਾਂ ਲੈ ਜਾਓ ਆਣ ਕੇ ਇੱਥੇ ਜਿੰਨੇ ਲਿਜਾਣੇ ਆ। ਇਹ ਸਰਕਾਰਾਂ ਵੇ ਸੁੱਤੀਆਂ ਪਈਆਂ ਵਾ, ਕੋਈ ਰੇਟ ਨਹੀਂ ਸਾਨੂੰ ਮਿਲ ਰਿਹਾ, ਕੋਈ ਮੰਡੀਆਂ 'ਚ ਧੱਕੇ ਖਾ ਰਹੇ ਆ, ਬਸ ਫੇਲ ਦਾ ਫੇਲ ਹੀ ਆ। ਫੇਰ ਕਹਿੰਦੇ ਵੇਚ ਕੇ ਜ਼ਮੀਨਾਂ ਤੇ ਜ਼ਿਮੀਂਦਾਰ ਬਾਹਰ ਚਲੇ ਜਾਂਦੇ। ਹੋਰ ਕੀ ਕਰੀਏ? ਇੱਥੇ ਭੁੱਖੇ ਮਰਦੇ, ਕੀ ਕਰੀਏ? ਸਾਰਾ ਡੰਡ ਲੱਥੀ ਪਈ ਆ। ਸਪਰੇਆਂ ਕਰ ਕਰਕੇ ਅਸੀਂ ਮਰ ਗਏ ਆ, ਸਪਰੇਆਂ ਦੇ ਨਾਲ ਅਸੀਂ ਮਰਦੇ ਆ। ਹੁਣ 500 ਰੁਪਈਆ ਵੇਚੀਏ, ਕੀ ਕਰੀਏ? ਨਾ ਤਾਂ ਅਸੀਂ ਛੱਡਣ ਜੋਗੇ ਆ ਤੇ ਨਾ ਅਸੀਂ ਕਰਨ ਜੋਗੇ। ਹੁਣ ਵਾਹੁਣੇ ਆ, ਕੱਲ੍ਹ ਨੂੰ ਵਾਹ ਦੇਣੇ ਅਸੀਂ। 500 ਰੁਪਈਆ, 800 ਰੁਪਈਆ ਸਾਨੂੰ ਪੈਣ ਡਿਆ ਆ ਤੇ 500 ਰੁਪਈਏ ਨੂੰ ਸਾਨੂੰ ਲੈਣ ਡਿਆ। ਸ਼ਰਮ ਕਰੋ ਤੁਸੀਂ, ਉਹ ਸ਼ਰਮ ਕਰਨੀ ਚਾਹੀਦੀ ਸਰਕਾਰ ਨੂੰ ਤੇ ਨਾਲੇ ਜਿਹੜੇ ਆ ਜਾਂਦੇ ਆ ਦੂਜੇ ਆੜ੍ਹਤੀਏ।